ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਦੇਵ ਮਾਨ ਮੁਰਦਾਬਾਦ! ਦੇਵ ਮਾਨ ਮੁਰਦਾਬਾਦ! ਮੁਰਦਾਬਾਦ!
ਮੌਕੇ ਦੀ ਸਰਕਾਰ ਮੌਕੇ ਦੀ ਸਰਕਾਰ ਆਮ ਪਾਰਟੀ ਆਮ ਪਾਰਟੀ ਭਗਵੰਤ ਮਾਨ ਭਗਵੰਤ ਮਾਨ
ਮੁਰਦਾਬਾਦ! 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 ਮੁਰਦਾਬਾਦ!
ਨਿਕੰਮੀ ਸਰਕਾਰ ਨਿਕੰਮੀ ਸਰਕਾਰ
ਮੁਰਦਾਬਾਦ! ਮੁਰਦਾਬਾਦ!
ਹਾਂਜੀ ਵੀਰ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ?
ਗੁਰਤੇਜ ਸਿੰਘ ਕੌਲ, ਪਿੰਡ ਕੌਲ ਹੈ ਮੇਰਾ।
ਅੱਜ ਜੋ ਤੁਸੀਂ ਇੱਥੇ ਨਾਅਰੇਬਾਜ਼ੀ ਕਰ ਰਹੇ ਹੋ, ਕੀ ਮਾਮਲਾ ਕੀ ਹੈ?
ਅਸੀਂ ਅੱਜ ਤਿੰਨ ਚਾਰ ਪਿੰਡ ਇਕੱਠੇ ਹੋ ਕੇ ਜਿਹੜੀ ਸਾਡੇ ਪਿੰਡਾਂ ਨੂੰ ਰੋਡ ਜਾਂਦੀ ਹੈ, ਚੌਧਰੀ ਮਾਜਰੇ ਤੋਂ ਸਟਾਰਟ ਹੁੰਦੀ ਹੈ, ਵਾਇਆ ਕੌਲ, ਕਮੇਲੀ, ਉੱਦਾ, ਬਾਬਰਪੁਰ, ਅੱਗੇ ਜਾ ਕੇ ਅਮਰਗੜ੍ਹ ਨੂੰ ਜੋੜਦੀ ਹੈ। ਇਹ ਸੜਕ ਬਣੀ ਨੂੰ 10 ਸਾਲ ਹੋ ਗਏ। ਸੜਕ ਬਹੁਤ ਬੁਰੀ ਤਰ੍ਹਾਂ ਟੁੱਟੀ ਹੋਈ ਹੈ। ਕੋਈ ਕੇਵਲ ਕਿਸੇ ਪਾਰਟੀ ਕਰਕੇ ਨਹੀਂ, ਕੋਈ ਕੁਛ ਨਹੀਂ, ਕੋਈ ਸਿਆਸਤ ਨਹੀਂ। ਲੋਕਾਂ ਨੇ ਅੱਜ ਦੁਖੀ ਹੋ ਕੇ ਚਾਰ ਪੰਜ ਪਿੰਡਾਂ ਨੇ ਇਕੱਠ ਕੀਤਾ ਹੈ। ਕਮੇਲੀ ਤੋਂ ਵੀ ਆਏ ਹੋਏ ਨੇ, ਸਾਲੂਵਾਲ ਤੋਂ ਵੀ ਆਏ ਹੋਏ ਨੇ, ਬਾਬਰਪੁਰ ਤੋਂ ਵੀ ਆਏ ਹੋਏ ਨੇ, ਉੱਦੇ ਤੋਂ ਵੀ ਆਏ ਹੋਏ ਨੇ। ਸੋ ਬੌਲੀ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ, ਤੁਹਾਨੂੰ 92 ਨਮੂਨਿਆਂ ਨੇ, 92 ਨਮੂਨਿਆਂ ਨੂੰ ਚੁਣ ਤਾਂ ਲਿਆ ਲੋਕਾਂ ਨੇ, ਪਰ ਤੁਸੀਂ ਲੋਕਾਂ ਦਾ ਹਾਲ ਕੀ ਕਰਤਾ? ਇੱਥੋਂ ਕੋਈ ਲੰਘ ਨਹੀਂ ਸਕਦਾ। ਰਾਤ ਨੂੰ ਤਾਂ ਚਾਹੇ ਹੱਥ ਨਾਲ ਘੇਰ ਲਓ ਕਿਸੇ ਨੂੰ, ਸਕੂਟਰ ਨੂੰ, ਮੋਟਰਸਾਈਕਲ ਨੂੰ ਲੁੱਟ ਲਓ, ਇੰਨਾ ਬੁਰਾ ਹਾਲ ਹੋਇਆ ਹੋਇਆ।
ਇਹਨਾਂ ਨੂੰ ਸਰਕਾਰ ਵੱਲੋਂ ਤਾਂ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ 70 ਸਾਲਾਂ ਦੇ ਵਿੱਚ ਵਿਕਾਸ ਨਹੀਂ ਹੋਏ, ਉਹ ਸਾਡੀ ਪਾਰਟੀ ਵੱਲੋਂ ਕੀਤੇ ਗਏ ਨੇ। ਤੁਹਾਡਾ ਕਹਿਣਾ ਕਿ ਸੜਕਾਂ ਦਾ ਕੋਈ ਨਹੀਂ ਹੋਇਆ?
ਸੁਖਬੀਰ ਜੀ ਨੇ ਤਾਂ, ਮਜੀਠੀਆ ਸਾਹਿਬ ਨੇ ਨਾ ਚੰਨੀ ਨੂੰ ਪੁੱਛਿਆ ਸੀ ਵੀ ਤੁਹਾਡੇ 5 ਸਾਲ 'ਚ ਪਿੱਛੇ ਕੀ ਕੀਤਾ? ਉਹਨੇ ਤਾਂ ਪੈਚ ਵਰਕ ਕਹਿਤਾ ਸੀ, ਇਹ ਤਾਂ ਪੈਚ ਵਰਕ ਵੀ ਨਹੀਂ ਕਹਿ ਸਕਦੇ। ਪਤਾ ਨਹੀਂ ਕੋਈ ਮਾੜੀ ਦਾਰੂ ਸੰਤਰਾ ਸੁੰਤਰਾ ਪੀ ਲੈਂਦਾ, ਰਾਤ ਨੂੰ ਡਿਸੀਜਨ ਲੈ ਲੈਂਦਾ, ਸਵੇਰੇ ਮੁੱਕਰ ਜਾਂਦਾ। ਆ ਪਿੱਛੇ ਜਿਹੇ ਸਾਡੀਆਂ ਜ਼ਮੀਨਾਂ ਖੋਹਣ ਲੱਗਿਆ ਸੀ, ਧੌਣ ਤੇ ਗੋਡਾ ਰੱਖਿਆ ਨਾ ਜੱਟਾਂ ਨੇ, ਖੋਹਣ ਦਿੱਤੀਆਂ ਜ਼ਮੀਨਾਂ? ਇਹ ਜਿਹੜੀ ਕੌਮ ਹੈ, ਇਹ ਸ਼ਹੀਦਾਂ ਦੀ ਕੌਮ ਹੈ। ਇਹਨਾਂ ਨੇ ਘੋੜਿਆਂ ਦੀਆਂ ਕਾਠੀਆਂ ਤੇ ਰਾਤਾਂ ਕੱਟੀਆਂ ਹੋਈਆਂ ਨੇ, ਐਦਾਂ ਦਬਣ ਵਾਲੇ ਨਹੀਂ। ਕੰਮ ਕਰ, ਪਰਮਾਤਮਾ ਨੇ ਤੈਨੂੰ ਤਰੱਕੀ ਦਿੱਤੀ ਹੈ, ਮੁੱਖ ਮੰਤਰੀ ਬਣਾਇਆ, ਤੈਨੂੰ ਕੰਮ ਕਰਨਾ ਚਾਹੀਦਾ।
ਸੜਕਾਂ ਨੂੰ ਲੈ ਕੇ ਕਿਸੇ ਨੂੰ, ਕਿਸੇ ਅਧਿਕਾਰੀ ਨੂੰ, ਉੱਚ ਅਧਿਕਾਰੀ ਨੂੰ?
ਬਿਲਕੁਲ ਜੀ, ਪਹਿਲਾਂ ਐਸਡੀਐਮ ਸੀਗੇ ਆਪਣੇ ਤਰਸੇਮ ਚੰਦ ਜੀ, ਉਹਨਾਂ ਨੂੰ ਕਈ ਵਾਰ ਮਿਲੇ ਸੀ, ਕਈ ਵਾਰ ਮੀਡੀਆ ਦੇ ਵਿੱਚ ਲਵਾਇਆ। ਜਾਤੀ ਤੌਰ ਤੇ ਵੀ ਮੈਂ ਐਮਐਲਏ ਸਾਹਿਬ ਨੂੰ ਆਪ ਕਈ ਵਾਰ ਬੇਨਤੀ ਕੀਤੀ ਹੈ, ਜੱਸੀ ਸੋਹਿਆਲ ਨੂੰ ਬੇਨਤੀ ਕੀਤੀ ਹੈ, ਪਰ ਨਹੀਂ, ਕੋਈ ਫਰਕ ਹੀ ਨਹੀਂ ਪੈਂਦਾ ਹੈਗਾ। ਪਤਾ ਨਹੀਂ ਕੀ ਗੱਲ ਹੈ। ਸਗੋਂ ਪਰਮਾਤਮਾ ਨੇ ਤੁਹਾਨੂੰ ਪਾਵਰ ਬਖਸ਼ੀ ਹੈ, ਕੰਮ ਕਰਨੇ ਚਾਹੀਦੇ ਨੇ ਲੋਕਾਂ ਦੇ।
ਜੇਕਰ ਤੁਹਾਡੀ ਇਹ ਸੜਕ ਦਾ ਕੋਈ ਮਾਮਲਾ ਹੱਲ ਨਹੀਂ ਹੁੰਦਾ ਹੈਗਾ, ਕੋਈ ਮਸਲਾ ਹੱਲ ਨਹੀਂ ਹੁੰਦਾ, ਤਾਂ ਕੀ ਐਕਸ਼ਨ ਹੋਊਗਾ?
ਅਸੀਂ ਸਾਰੇ ਪਿੰਡਾਂ ਦਾ ਇਕੱਠ ਕਰਾਂਗੇ, ਜਿਵੇਂ ਸਾਰੇ ਪਿੰਡਾਂ ਵਾਲੇ ਕਹਿਣਗੇ। ਜੇ ਇਹਨਾਂ ਨੇ ਹੁਣ ਵੀ ਇਹਨਾਂ ਨੂੰ ਅਸਰ ਨਾ ਹੋਇਆ, ਫਿਰ ਜਿਵੇਂ ਸਾਰੇ ਪਿੰਡਾਂ ਵਾਲੇ ਕਹਿਣਗੇ, ਫਿਰ ਅਸੀਂ ਸਰਕਾਰ ਦਾ ਬਾਈਕਾਟ ਕਰਾਂਗੇ।
ਫਿਰ ਭਗਵੰਤ ਮਾਨ ਨੂੰ ਵੱਟੇ ਵੱਟ ਭਜਾ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਇੱਥੇ ਇੱਕ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਮਾਮਲਾ ਸੀ?
ਦੇਖੋ ਜੀ, ਅੱਜ ਅਸੀਂ ਤਕਰੀਬਨ ਸਾਰੇ ਇਲਾਕੇ ਦੇ ਨੇ, ਆਹ ਨਾਭੇ ਤੋਂ ਲੈ ਕੇ ਬਾਬਰਪੁਰ ਨੌਰਾ ਚੌਂਦੇ ਵਾਲੀ ਰੋਡ ਆ ਜਿਹੜੀ, ਇਹ ਤੇ ਖੜ੍ਹੇ ਹਾਂ ਅਸੀਂ। ਇਹ ਸਾਰੇ ਇਲਾਕੇ ਦੇ ਜਿਹੜੇ ਮੋਹਤਬਰ ਬੰਦੇ ਨੇ, ਉਹ ਇਸ ਰੋਡ ਤੇ ਆ ਕੇ ਅੱਜ ਆਪਣਾ ਦੁੱਖੜਾ ਸੁਣਾ ਰਹੇ ਨੇ ਸਰਕਾਰ ਨੂੰ, ਸ਼ਾਇਦ ਸੁਣ ਲਵੇ, ਕਿਉਂਕਿ ਤਕਰੀਬਨ ਜਿਹੜਾ ਇਹ ਮੁੱਦਾ ਲਗਭਗ ਇਹ ਮੈਨੂੰ ਲੱਗਦਾ ਵੀ 15-18 ਸਾਲਾਂ ਤੋਂ ਇਹ ਰੋਡ ਬਣੀ ਹੋਈ ਆ, ਜਾਣੀ ਤਕਰੀਬਨ 8-9 ਸਾਲ ਹੋ ਗਏ ਸੜਕ ਨੂੰ ਖਰਾਬ ਨੂੰ। ਜਦੋਂ ਪਿਛਲੇ ਸਮੇਂ ਦੇ ਵਿੱਚ ਦੇਵਮਾਨ ਸਾਹਿਬ ਸਾਡੇ 22 ਤੋਂ ਪਹਿਲਾਂ, ਜਾਣੀ ਵਿਧਾਇਕ ਬਣਨ ਤੋਂ ਪਹਿਲਾਂ ਇਸੇ ਜਗ੍ਹਾ ਤੇ ਆ ਕੇ ਰੋਜ਼ ਲਾਈਵ ਹੁੰਦੇ ਸੀਗੇ, ਜਾਣੀ ਲੋਕਾਂ ਨੂੰ ਇਹ ਗੱਲ ਲੱਗੀ ਵੀ ਸਾਡਾ ਇਹ ਮੁੱਦਾ ਚੱਕ ਰਹੇ ਨੇ, ਸ਼ਾਇਦ ਜਦੋਂ ਅਸੀਂ ਇਹਨਾਂ ਨੂੰ ਵਿਧਾਇਕ ਬਣਾ ਦਿੰਦੇ ਆ, ਆਉਣ ਸਾਰ ਸਾਡਾ ਪਹਿਲੇ ਪਹਿਲ ਦੇ ਆਧਾਰ ਤੇ ਮੁੱਦਾ ਇਹ ਕਰਨਗੇ। ਪਰ ਜਾਣੀ ਇਹ ਜਿਹੜੀ ਦੇਵਮਾਨ ਸਾਹਿਬ ਨੇ ਇਹ ਜ਼ਿਆਦਾ ਚੱਕਰ ਘੁੰਮਣ ਫਿਰਨ ਦੇ ਚੱਕਰ 'ਚ ਅੱਜ ਕੱਲ੍ਹ ਅਮਰੀਕਾ 'ਚ ਘੁੰਮ ਰਹੇ ਆ, ਕੈਨੇਡਾ, ਇੰਗਲੈਂਡ, ਜਾਣੀ ਹਰੇਕ ਕੰਟਰੀ ਇਹਨਾਂ ਨੇ ਘੁੰਮ ਕੇ ਦੇਖ ਲਈ, ਪਰ ਲੋਕਾਂ ਦੀ ਜਿਹੜੀ ਸਮੱਸਿਆ ਉਹਨਾਂ ਵੱਲ ਇਹਨਾਂ ਦਾ ਖਿਆਲ ਨਹੀਂ ਹੈਗਾ। ਸੋ ਅਸੀਂ ਬੇਨਤੀ ਕਰਨੀ ਚਾਹੁੰਦੇ ਆ, ਜਿਹੜੇ ਆਹ ਜਾਣੀ ਦੁੱਖ ਕੱਟ ਰਹੇ, ਨਰਕ ਭੋਗ ਰਹੇ ਲੋਕ ਨੇ, ਜਾਣੀ ਆਹ ਇਲਾਕਾ ਬਾਈ, ਇੱਥੇ ਬਾਈ ਬਾਬਰਪੁਰ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਆ, ਸੋ ਆਹ ਚਾਰ ਪੰਜ ਪਿੰਡਾਂ ਦੇ ਜਿਹੜੇ ਬੱਚੇ ਨੇ ਉਰੇ ਪੜ੍ਹਨ ਆਉਂਦੇ ਆ, ਜਦੋਂ ਤੜਕੇ ਸਵੇਰੇ ਆਉਂਦੇ ਆ ਬਾਈ, ਇਸ ਪਾਣੀ ਦੇ ਵਿੱਚ ਡਿੱਗਦੇ ਆ, ਉਹਨਾਂ ਦੀਆਂ ਵਰਦੀਆਂ ਖਰਾਬ ਹੁੰਦੀਆਂ, ਜਾਣੀ ਬੱਚੇ, ਮਤਲਬ ਇਹ ਦੇਖ ਸਕਦੇ ਆ ਵੱਡੀ ਸਮੱਸਿਆ ਹੈ ਇਸ ਰੋਡ ਦੀ। ਲੋਕ ਹੱਦ ਤੋਂ ਜ਼ਿਆਦਾ ਜਾਣੀ ਨਰਕ ਦੀ ਜ਼ਿੰਦਗੀ ਭੋਗ ਰਹੇ ਆ। ਅਸੀਂ ਬੇਨਤੀ ਕਰਨੀ ਚਾਹੁੰਦੇ ਆ ਆਹ ਸੁੱਤੀ ਪਈ ਸਰਕਾਰ ਨੂੰ, ਆਹ ਜਿਹੜੇ ਗੁੰਗੇ ਬੋਲੇ 92 ਅਸੀਂ ਐਮਐਲਏ ਖੜੇ ਕਰਤੇ, ਅਸੀਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਵੀ ਜੇ ਮੁੱਦਾ ਤੁਸੀਂ ਹੱਲ ਕਰਦੇ ਹੋ ਤਾਂ ਪਿੰਡਾਂ 'ਚ ਵੜਨ ਜੋਗੇ ਰਹਿ ਜਾਓਗੇ, ਤੁਹਾਡੀ ਇੱਜ਼ਤ ਰਹਿ ਜੂ। ਕਿਉਂਕਿ ਜਦੋਂ ਇੱਥੇ ਤੁਸੀਂ ਇਹ ਮੁੱਦਾ ਚੱਕਦੇ ਸੀ, ਲੋਕਾਂ ਨੂੰ ਲੱਗਿਆ, ਕਿਉਂਕਿ 90% ਲੋਕਾਂ ਨੇ ਤੁਹਾਨੂੰ, ਇਸ ਇਲਾਕੇ ਦੇ ਲੋਕਾਂ ਨੇ ਵੋਟਾਂ ਪਾ ਕੇ ਵੱਡੇ ਮਾਰਜਨ ਨਾਲ ਤੁਹਾਨੂੰ ਇਸ ਸੀਟ ਤੇ ਜਿਤਾਇਆ। ਸੋ ਤੁਹਾਡੇ ਦਿਮਾਗ ਦੇ ਵਿੱਚ ਭੁਲੇਖਾ ਵੀ ਕਿਤੇ ਸ਼ਾਇਦ ਅਸੀਂ ਪਿੰਡਾਂ 'ਚ ਵੜ ਜਾਂਗੇ। ਜੇ ਤੁਸੀਂ ਪਿੰਡਾਂ 'ਚ ਵੜਨਾ ਤਾਂ ਇਹ ਪਹਿਲ ਦੇ ਆਧਾਰ ਤੇ ਜਿਹੜੇ ਮੁੱਦੇ ਨੇ ਇਹਨਾਂ ਨੂੰ ਹੱਲ ਕਰਵਾ ਦਿਓ, ਨਹੀਂ ਤਾਂ ਆਉਣ ਵਾਲਾ ਜਾਣੀ 27 ਜਿਹੜਾ ਮੈਨੂੰ ਲੱਗਦਾ ਵੀ 6 ਮਹੀਨੇ ਇਹਨਾਂ ਕੋਲੇ ਰਹਿ ਗਏ। ਸੋ ਇੱਕ ਹੋਰ ਇਹਦੇ ਨਾਲ ਹੀ ਗੱਲ ਕਰ ਦਿੰਦਾ, ਇਹਨਾਂ ਦੀ ਜਿਹੜੀ ਟ੍ਰੇਨਿੰਗ ਆ, ਆਹ ਮਨੀਸ਼ ਸਿਸੋਦੀਆ ਇਹਨਾਂ ਦੀ ਟ੍ਰੇਨਿੰਗ ਅੱਜ ਕੱਲ੍ਹ ਦੇ ਰਿਹਾ। ਉਹ ਕਹਿੰਦਾ ਬਈ ਆਪਾਂ 27 ਦੀ ਚੋਣ ਜਿੱਤਣੀ ਆ, ਚਾਹੇ ਲੋਕਾਂ ਨਾਲ ਲੜਨਾ ਪਵੇ, ਚਾਹੇ ਕੁੱਟਣਾ ਪਵੇ, ਚਾਹੇ ਦੇਣੇ ਪੈਣ ਪੈਸੇ। ਸੋ ਇਸ ਤਰ੍ਹਾਂ ਦੀ ਇਹ ਝਾੜੂ ਵਾਲਿਆਂ ਦੀ ਟ੍ਰੇਨਿੰਗ ਆ। ਉਹ ਟ੍ਰੇਨਿੰਗ ਨੂੰ ਛੱਡ ਕੇ ਲੋਕਾਂ ਦੇ ਵਿੱਚ ਜਾਣਾ ਚਾਹੀਦਾ ਇਹਨਾਂ ਨੂੰ, ਕਿਉਂਕਿ ਜੇ ਨਾਲ ਇਹ ਮੁੱਦੇ ਹੱਲ ਹੋਏ ਤਾਂ ਬਾਈ ਇਹ ਭਗਵੰਤ ਮਾਨ ਕਹਿੰਦਾ ਸੀ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਤਾਂ ਲੋਕ ਹੱਥਾਂ 'ਚ ਡਲੇ ਫੜੀ ਬੈਠੇ ਆ, ਪਤਾ ਨਹੀਂ ਲੱਗਣਾ ਕਿੱਧਰੋਂ ਚੱਲਣਗੇ। ਸੋ ਅਸੀਂ ਬੇਨਤੀ ਕਰਦੇ ਹਾਂ ਖਾਸ ਕਰਕੇ ਇਸ ਇਲਾਕੇ ਦੇ ਵਿਧਾਇਕ ਸਰਦਾਰ ਦੇਵਮਾਨ ਜੀ ਨੂੰ ਕਿ ਸਾਡੀ ਨਿਮਰਤਾ ਸਹਿਤ ਬੇਨਤੀ ਆ ਬਾਈ, ਇਹ ਮੁੱਦਾ ਤੇਰਾ ਖੁਦ ਦਾ ਚੱਕਿਆ ਹੋਇਆ, ਕਿਉਂਕਿ ਅਸੀਂ ਨਹੀਂ ਕਹਿੰਦੇ, ਅਸੀਂ ਸਾਡੀ ਸਮੱਸਿਆ, ਅਸੀਂ ਤਾਂ ਰੌਲਾ ਪਾਵਾਂਗੇ। ਸੋ ਇੰਨੀ ਓ ਬੇਨਤੀ ਆ ਬਾਈ ਜੀ ਵੀ ਇਹਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਜਿਹੜੇ ਦਿਨ ਨੇ ਬਾਈ, ਤੇਰੇ ਲਈ ਵੱਡੀਆਂ ਮੁਸੀਬਤਾਂ ਖੜੀਆਂ ਕਰਨਗੇ।
ਹਾਂਜੀ ਵੀਰ ਜੀ, ਕੀ ਨਾਮ ਆ, ਕਿਹੜਾ ਪਿੰਡ ਆ?
ਸਾਡਾ ਪਿੰਡ ਕਮੇਲੀ ਤੋਂ ਪੰਚਾਇਤ ਹੈ ਜੀ ਪੂਰੀ, ਅਸੀਂ ਸਰਪੰਚ ਸਮੇਤ ਪਹੁੰਚੇ ਹਾਂ ਜੀ ਅਸੀਂ ਉਰੇ। ਇਹ ਸਾਡੇ ਪਿੰਡ ਦੀਆਂ 6-7 ਪਿੰਡਾਂ ਨੂੰ ਜੋੜਨ ਵਾਲੀ ਸੜਕ ਹੈ, ਜਿਹੜੀ ਅੱਜ ਤੋਂ ਕੋਈ 13 ਸਾਲ ਪਹਿਲਾਂ ਅਕਾਲੀ ਸਰਕਾਰ ਵੇਲੇ ਬਣੀ ਸੀ ਜੀ। ਮੁੜ ਕੇ ਕਾਂਗਰਸ ਰਹਿ ਗਈ, ਉਹਨੇ ਵੀ ਕੋਈ ਪੈਚ ਵਰਕ ਜਾਂ ਕੁਝ ਨਹੀਂ ਕੀਤਾ ਜੀ। ਤੇ ਜਿਹੜੀ ਮੌਜੂਦਾ ਸਰਕਾਰ ਹੈ, ਇਹ ਤਾਂ ਆਉਂਦੀ ਓ ਨਹੀਂ ਉਰੋਂ ਨੂੰ ਜੀ, ਨਾ ਉਰੋਂ ਦੇ ਕੋਈ ਰਸਤਾ ਉਹਨਾਂ ਦੇ। ਜੇ ਕਿਤੇ ਕੋਈ ਪ੍ਰੋਗਰਾਮ ਹੈ ਤਾਂ ਉਹਨਾਂ ਦੇ ਭਾਈ ਸਾਹਿਬ ਪਹੁੰਚਦੇ ਨੇ, ਆਪ ਕਦੇ ਐਮਐਲਏ ਸਾਹਿਬ ਨੇ ਇਸ ਸੜਕ ਤੇ ਦੌਰਾ ਨਹੀਂ ਕੀਤਾ ਜੀ।
ਇਹ ਪਿੰਡਾਂ 'ਚ ਕਦੇ ਐਮਐਲਏ ਸਾਹਿਬ ਆਏ ਹੀ ਨਹੀਂ?
ਆਉਂਦੇ ਨੇ ਜੀ, ਉਹਨਾਂ ਦੇ ਬ੍ਰਦਰ ਆਉਂਦੇ ਨੇ, ਆਪ ਤਾਂ ਕਦੇ ਆਉਂਦੇ ਨਹੀਂ ਜੀ।
ਜਦੋਂ ਆ ਯੁੱਧ ਵਿਰੁੱਧ ਨਸ਼ਿਆਂ ਦੇ ਵੀ ਹੋਇਆ, ਜਦ ਵੀ ਜ਼ਿਆਦਾਤਰ ਉਹਦੇ ਭਾਈ ਦੀ ਦੌਰੇ ਤੇ ਸਾਡੇ ਪਿੰਡ ਵੀ ਰੱਖਿਆ ਸੀ, ਸਾਡੇ ਪਿੰਡ ਵੀ ਉਹਦਾ ਭਾਈ ਉਹ ਆਇਆ ਸੀ।
ਠੀਕ ਹੈ, ਸੰਬੰਧਿਤ ਮਹਿਕਮੇ ਨੂੰ ਤੁਸੀਂ ਗੱਲਬਾਤ ਕੀਤੀ ਹੈ ਇਹਦੇ ਬਾਰੇ?
ਮਤੇ ਦਿੱਤੇ ਨੇ ਜੀ ਸਾਰੇ ਸਰਪੰਚਾਂ ਨੇ ਇਕੱਠੇ ਹੋ ਕੇ, ਜਿੰਨੇ ਵੀ ਅਸੀਂ ਪਿੰਡਾਂ ਦੇ ਆਲੇ ਦੁਆਲੇ ਉੱਧਾ, ਕਮੇਲੀ, ਕੌਲ, ਸਾਰਿਆਂ ਨੇ ਮਤੇ ਦਿੱਤੇ ਨੇ ਜੀ।
ਮਤੇ ਕਿਹਨੂੰ ਦਿੱਤੇ ਨੇ?
ਮਤੇ ਦੇ ਕਹਿੰਦੇ PWD ਵਾਲੇ ਇਹਨਾਂ ਨੇ ਮੰਗੇ ਤੇ ਵੀ ਸਾਨੂੰ ਮਤੇ ਦਿਓ, ਵੀ ਮਤਾ ਪਾ ਕੇ ਦਿਓ, ਸਾਰੇ ਪਿੰਡਾਂ ਨੇ ਇਸਨੇ ਮਤੇ ਪਾ ਕੇ ਦਿੱਤੇ।
ਉਹ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ?
ਨਾ ਜੀ, ਕੋਈ ਕਾਰਵਾਈ ਨਹੀਂ ਹੋਈ।
ਫਿਰ ਅਗਲਾ ਐਕਸ਼ਨ ਕੀ ਕਰੋਗੇ?
ਅਗਲਾ ਐਕਸ਼ਨ ਤਾਂ ਆਇਆ ਜੀ, ਸਾਰੇ ਪਿੰਡਾਂ ਦੇ ਫਿਰ ਅਸੀਂ ਸਰਪੰਚ ਜਿੱਕਣ ਅੱਜ ਇਕੱਠੇ ਹੋਏ ਆ, ਦੁਬਾਰਾ ਇਕੱਠੇ ਹੋ ਕੇ ਜੋ ਵੀ ਡਿਸੀਜਨ ਹੋਊਗਾ, ਧਰਨੇ ਦਾ ਹੋਊਗਾ ਜਾਂ ਬੌਲੀ ਸਰਕਾਰ ਨੂੰ ਚੁਕਾਉਣ ਦਾ ਹੋਊਗਾ, ਜਿਵੇਂ ਵੀ ਹੋਊਗਾ ਉੱਕਣੇ ਕਰਾਂਗੇ।
ਕਿਹੜਾ ਪਿੰਡ ਆ, ਕੀ ਨਾਮ ਆ?
ਮੇਰਾ ਪਿੰਡ ਜੀ ਗੁਰਵਿੰਦਰ ਸਿੰਘ, ਪਿੰਡ ਸਾਲੂਵਾਲ, ਸਾਬਕਾ ਪੰਚਾਇਤ ਹੈ ਜੀ ਸਾਡੀ।
ਠੀਕ ਹੈ ਜੀ। ਅੱਛਾ ਜੀ।
ਤੇ ਮਾਮਲਾ ਇਹ ਹੈ ਜੀ, ਸੜਕ ਸਾਡੀ ਬਹੁਤ ਟੁੱਟੀ ਪਈ ਹੈ, ਇਹ 10-15 ਪਿੰਡਾਂ ਨੂੰ ਜੁੜਦੀ ਹੈ ਇਹ ਸੜਕ।
ਕੀ ਮਾਮਲਾ ਹੈ? ਹਾਂਜੀ।
ਤੇ ਸੜਕ ਦੀ ਬਹੁਤ ਖਸਤਾ ਹਾਲਤ ਹੈ, ਬੱਚੇ ਸਕੂਲਾਂ ਵਾਲੇ ਬਹੁਤ ਇੱਥੇ ਗਿਰਦੇ ਨੇ।
ਅੱਛਾ।
ਤੇ ਬਾਕੀ ਇਹਦੀ ਤੁਰੰਤ ਗੌਰ ਕੀਤੀ ਜਾਵੇ ਸਰਕਾਰ ਤੋਂ, ਇਹ ਮੰਗ ਕਰਦੇ ਹਾਂ ਅਸੀਂ ਤਾਂ।
ਕਿੰਨਾ ਟਾਈਮ ਹੋ ਗਿਆ ਇਹਨੂੰ ਬਣੇ ਨੂੰ?
ਹੈ ਜੀ, ਇਹਨੂੰ ਘੱਟੋ ਘੱਟ ਵੀ ਮੇਰਾ ਖਿਆਲ 8-10 ਸਾਲ ਹੋ ਗਏ ਬਣੀ ਨੂੰ ਜੀ, 10 ਸਾਲ ਦੇ ਏੜ ਗੇੜ ਹੋ ਗਏ ਬਣੀ ਨੂੰ।
ਉਹ ਤੋਂ ਬਾਅਦ ਕੋਈ ਰਿਪੇਅਰ ਨਹੀਂ ਕੀਤੀ?
ਕੋਈ ਰਿਪੇਅਰ ਨਹੀਂ ਹੋਈ ਜੀ ਇਹਦੀ।
ਅੱਛਾ, ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਇਹ ਕਰਦੇ ਹਾਂ ਵੀ ਇਹਦੀ ਤੁਰੰਤ ਗੌਰ ਕੀਤੀ ਜਾਵੇ, ਸਰਕਾਰ ਤੁਰੰਤ ਗੌਰ ਕਰੇ। ਹਾਂਜੀ।
ਜੇਕਰ ਸਰਕਾਰ ਗੌਰ ਨਹੀਂ ਕਰਦੀ ਫਿਰ ਕੀ ਹੋਊ?
ਫਿਰ ਜੀ ਜਿੰਨੇ ਪਿੰਡ ਸਾਡੇ ਹੈਗੇ ਨੇ ਜੀ, 25-30 ਪਿੰਡਾਂ ਨਾਲ ਜੁੜਦੀ ਹੈ ਜੀ ਇਹ ਸੜਕ, ਕੋਈ 5-10 ਪਿੰਡਾਂ ਨਾਲ ਨਹੀਂ ਜੁੜਦੀ। ਔਰ ਤੋਂ ਦੇਖੋ ਨਾਭੇ ਤੋਂ ਜੌੜਾ ਪੁਲ ਤੇ ਬਾਕੀ ਮਲੇਰਕੋਟਲਾ, ਚੌਂਦਾ ਵਗੈਰਾ ਸਾਰੇ ਲੰਘਦੀ ਹੈ ਸੜਕ ਜੀ, ਸਾਰੇ ਲੋਕ ਇੱਥੋਂ ਦੀ ਆਉਂਦੇ ਜਾਂਦੇ ਆ। ਅਸੀਂ ਤਾਂ ਇਹੀ ਮੰਗ ਕਰ, ਅਸੀਂ ਫਿਰ ਸਾਰੇ ਪਿੰਡ ਇਕੱਠੇ ਹੋ ਕੇ ਕੋਈ ਪ੍ਰਦਰਸ਼ਨ ਕੀਤਾ ਕਰਾਂਗੇ ਜੀ।
ਸਕੂਲ ਵਾਲੇ ਬੱਚੇ ਵੀ ਆਉਂਦੇ ਹੋਣਗੇ? ਇਹ ਸਕੂਲ ਵਾਲੇ ਬੱਚੇ ਵੀ ਆਉਂਦੇ?
ਹਾਂ, ਸਕੂਲ ਵਾਲੇ ਬੱਚੇ ਬਹੁਤ ਆਉਂਦੇ ਆ ਜੀ, ਸਕੂਲ ਵਾਲੇ ਬੱਚੇ ਗਿਰਦੇ ਵੀ ਨੇ ਜਦ ਬਾਰਿਸ਼ ਪੈਂਦੀ ਹੈ, ਇੱਥੇ ਪਾਣੀ ਬਹੁਤ ਖੜਦਾ ਜੀ। ਹਾਂਜੀ, ਬੱਚੇ ਬਹੁਤ ਗਿਰਦੇ ਨੇ, ਐਕਸੀਡੈਂਟ ਵੀ ਹੁੰਦੇ, ਰਾਤਾਂ ਨੂੰ ਖੋਹਾਂ ਹੁੰਦੀਆਂ ਨੇ ਟੁੱਟੀ ਸੜਕ ਕਰਕੇ।
ਅੱਛਾ।
ਰਾਤ ਨੂੰ ਜਿਹੜਾ ਕੋਈ ਡਿਊਟੀਆਂ ਤੇ ਆਉਂਦੇ ਨੇ, ਸਾਡੇ 10 ਵਜੇ ਜਾਂ 11 ਵਜੇ ਬੰਦੇ ਡਿਊਟੀਆਂ ਤੋਂ ਆਉਂਦੇ ਨੇ, ਉਹਨਾਂ ਦੇ ਨਾਲ ਖੋਹ ਹੁੰਦੀ ਹੈ ਇੱਥੇ ਕਿ ਸੜਕ ਟੁੱਟੀ ਹੈ ਜੀ, ਹਰ ਚੀਜ਼ ਹੌਲੀ ਨਾਲ ਤੁਰਦੀ ਹੈ ਇੱਥੋਂ, ਕੋਈ ਵੀ ਬਾਈਕ ਆ ਹੌਲੀ ਜਾਂਦਾ ਹੈ, ਉਹਦੇ ਕਰਕੇ ਚੋਰ ਚੱਪੇ ਇੱਥੇ ਬਹੁਤ ਹੋ ਹਾਲੇ ਕੋਈ ਕਾਰਵਾਈ ਨਹੀਂ ਹੋਈ ਹੋਈ ਸੜਕ ਦਾ, ਤਾਂ ਤੁਰੰਤ ਗੌਰ ਕੀਤੀ ਜਾਵੇ।
ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ? ਕਦੇ ਕੀ ਮਾਮਲਾ ਤੁਹਾਡਾ ਹੈ?
ਮਾਮਲਾ ਜੀ, ਸੜਕ ਸਾਡੀ ਟੁੱਟੀ ਪਈ ਏ। ਬੰਦੇ ਕੋਈ ਬਜ਼ੁਰਗ ਜਾਂਦਾ ਉਹ ਵੀ ਡਿੱਗ ਜਾਂਦਾ, ਬੱਚੇ ਜਾਂਦੇ ਨੇ ਸਕੂਲੇ ਉਹ ਵੀ ਡਿੱਗ ਜਾਂਦੇ ਨੇ ਵਿਚਾਰੇ।
ਅੱਛਾ ਜੀ।
ਬਹੁਤ ਬੁਰਾ ਹਾਲ ਹੈ ਜੀ ਸੜਕ ਦਾ।
ਅੱਛਾ, ਕਿੱਥੇ ਨੂੰ ਜਾਂਦੀ ਹੈ ਸੜਕ ਇਹ, ਕਿਹੜੇ ਕਿਹੜੇ ਪਿੰਡਾਂ ਨੂੰ ਜਾਂਦੀ ਹੈ?
ਬਹੁਤ। ਇਹ ਨਾਭੇ ਤੋਂ ਲੈ ਕੇ ਜੀ ਜਾਂਦੀ ਹੈ ਅਮਰਗੜ੍ਹ ਨੂੰ ਟੱਚ ਹੁੰਦੀ ਹੈ।
ਕਿੰਨੇ ਕੁ ਪਿੰਡ ਲੱਗਦੇ ਨੇ ਇਸ?
ਹੁਣ ਔਰੇ ਤੱਕ ਹੈ।
6-7 ਪਿੰਡ ਹੈਗੇ ਨੇ ਜੀ।
ਅੱਛਾ, ਹੋਰ ਸਕੂਲ ਵੀ ਲੱਗਦੇ ਹੋਣਗੇ?
ਸਕੂਲ ਬਹੁਤ ਨੇ ਜੀ, ਬਿਲਕੁਲ। ਬੱਚੇ ਬਹੁਤ ਪੜ੍ਹਨ ਵਾਲੇ ਜਾਂਦੇ ਨੇ ਜੀ, ਬਹੁਤ ਹੈਰਾਨ ਹੁੰਦੇ ਨੇ।
ਹਸਪਤਾਲ ਨੂੰ ਜਾਣ ਨੂੰ ਵੀ ਸੜਕ ਹੀ ਹੈ।
ਹਾਂਜੀ, ਇਹੀ ਹੈ ਜੀ ਮੇਨ ਹਸਪਤਾਲ ਨੂੰ ਵੀ ਜੀ।
ਹੁਣ ਨਾਅਰੇਬਾਜ਼ੀ ਕਰ ਰਹੇ ਹੋ ਤੇ ਜੇਕਰ ਹੁਣ ਵੀ ਸਰਕਾਰ ਤੁਹਾਡੀ ਆਵਾਜ਼ ਨਹੀਂ ਸੁਣਦੀ ਤਾਂ ਕੀ ਅਗਲਾ ਤੁਹਾਡਾ ਕੀ ਹੋਊ?
ਅਗਲਾ ਮੁੱਦਾ ਇਹ ਹੈ ਵੀ ਸਰਕਾਰ ਨੂੰ ਅਸੀਂ ਪਿੰਡ ਨਹੀਂ ਵੜਨ ਦਿਆਂਗੇ, ਫਿਰ
ਅੱਛਾ।
ਬਾਈਕਾਟ ਕਰਾਂਗੇ ਜੀ ਬਿਲਕੁਲ, ਜੇ ਸਾਡੀ ਸੜਕ ਨਾ ਬਣੀ।
ਬਾਈਕਾਟ ਕਿਹਦਾ ਕਰੋਗੇ?
ਆ ਜਿਹੜੀ ਹੁਣ ਮੌਕੇ ਦੀ ਸਰਕਾਰ ਇਹਦਾ।
ਤਾਂ ਹਰ ਰੋਜ਼ ਹੀ ਲੰਘਦੇ ਇੱਥੋਂ ਦੀ, ਬਹੁਤ ਔਖਾ ਲੰਘਣਾ।
ਅੱਛਾ ਜੀ।
ਸਕੂਟਰ ਗੱਡੀਆਂ ਸਭ ਟੁੱਟਦੀਆਂ ਨੇ ਇੱਥੇ, ਬੱਚੇ ਡਿੱਗਦੇ ਨੇ ਇੱਥੋਂ। ਕਹਿੰਦਾ ਪਿਛਲੇ ਵਾਰ ਮੰਡੀ ਵੇਲੇ ਆਇਆ ਸੀਗਾ ਦੇਵ ਮਾਨ, ਉੱਥੇ ਖੜਿਆ ਵੀ ਨਹੀਂ ਹੈ ਕੋਲ, ਲੰਘਿਆ ਜਦੇ ਗੱਡੀ ਲੈ ਕੇ ਪਿਛਲੇ ਵਾਰ ਕੋਲ।
ਨਹੀਂ, ਤੁਸੀਂ ਨੇ ਗੱਲਬਾਤ ਨਹੀਂ ਕੀਤੀ?
ਖੜੇ ਹੀ ਨਹੀਂ ਹੈ। ਗੱਲਬਾਤ ਤਾਂ ਤਾਂ ਹੁੰਦੀ ਜੇ ਖੜਦਾ ਉਹ। ਉਹ ਤਾਂ ਪਾਰ ਗਿਆ ਤੇ ਬਾਬਰਪੁਰ ਖਾਨੀ ਕਿੱਥੇ ਗਿਆ ਸੀਗਾ। ਹਾਂ, ਉਹ ਲੰਘਿਆ ਸਾਰੀ ਉੱਥੇ ਆੜ੍ਹਤੀਏ ਉੱਤੇ ਸਾਰੇ ਇਕੱਠੇ ਹੋਏ ਵੇ ਸੀਗੇ, ਕੋਈ ਖੜਦੇ ਨਹੀਂ ਹੈਗਾ ਔਰ ਵੀ ਲੋਕ ਸਵਾਲ ਪੁੱਛਣਗੇ।
ਨਹੀਂ, ਸਰਕਾਰ ਵੱਲੋਂ ਤਾਂ ਵੱਡੇ ਵੱਡੇ ਦਾਅਵੇ ਕੀਤੇ ਰਹੇ ਨੇ ਵੀ ਅਸੀਂ ਵਿਕਾਸ ਕਾਰਜ ਬਹੁਤ ਕੀਤੇ, ਪਰ ਤੁਸੀਂ ਕਹਿ ਰਹੇ ਹੋ ਵੀ
ਆਹ ਦੇਖ ਲਓ ਜੀ, ਵਿਕਾਸ ਕਿਹੜਾ ਹੋਇਆ ਵਾ ਤੁਹਾਡੇ ਸਾਹਮਣੇ ਆ। ਕੋਈ ਵਿਕਾਸ ਨਹੀਂ ਹੈਗਾ, ਕਿਤੇ ਨਹੀਂ ਹੈਗਾ, ਸਭ ਖਾ ਗਏ ਸਾਲੇ ਲੁੱਟ ਲੁੱਟ।
ਕੀ ਮੰਗ ਕਰਦੇ?
ਆ ਜਾ ਉਰੇ, ਆ ਜਾ ਮੇਰੇ ਇੱਧਰ।
ਕੋਈ ਨਾ, ਕੋਈ ਨਾ।
ਆ ਜਾ, ਆ ਜਾ।
ਕੀ ਮੰਗ ਕਰਦੇ ਹੋ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਵੀ ਇਹਨੂੰ ਸਮਾਰਨ ਚੰਗੀ ਤਰ੍ਹਾਂ, ਦੁਬਾਰੇ ਬਣਾਉਣ, ਇਹੀ ਮੰਗ ਆ ਸਾਰਿਆਂ ਦੀ।
ਹਾਂਜੀ ਵੀਰ ਜੀ, ਕੀ ਨਾਮ ਆ, ਕਿਹੜੇ ਪਿੰਡ?
ਮੇਰਾ ਨਾਮ ਰਜਿੰਦਰ ਸਿੰਘ ਜੀ, ਪਿੰਡ ਊਧਾ ਸਰਪੰਚ ਹੈ ਜੀ। ਸਾਡਾ ਤਾਂ ਜੀ ਬਹੁਤ ਬੁਰਾ ਹਾਲ ਆ। ਉਧਰ ਬਾਬਰਪੁਰ ਦੇ ਵਿੱਚ ਉੱਥੇ ਨਹੀਂ ਬੱਚੇ ਜਾ ਸਕਦੇ, ਇੱਧਰ ਨਾਭੇ ਵੱਲ ਉੱਥੇ ਵੀ ਬਹੁਤ ਪਾਣੀ ਖੜਦਾ, ਬਹੁਤ ਟੋਏ ਨੇ, ਬਹੁਤ ਮੁਸ਼ਕਲਾਂ ਆਉਂਦੀਆਂ ਨੇ। ਜਦ ਵੋਟਾਂ ਲੈਣੀਆਂ ਸੀ ਜਦ ਤਾਂ ਦੇਵ ਮਾਨ ਜੀ ਪਜਾਮਾ ਚਾੜ੍ਹ ਚਾੜ੍ਹ ਵੀਡੀਓਆਂ ਪਾਉਂਦੇ ਸੀ ਵੀ ਮੈਂ ਇੱਕ ਵਾਰ ਮੈਨੂੰ ਟਾਈਮ ਦਵੋ, ਮੌਕਾ ਮਿਲੇ, ਮੈਂ ਇਹਨੂੰ ਬਣਾ ਦੂੰ, ਵਧੀਆ ਬਣਾਊਂਗਾ। 13 ਸਾਲ ਹੋ ਗਏ ਜੀ ਇਹਨੂੰ ਬਣੀ ਨੂੰ।
13 ਸਾਲ ਬਾਅਦ ਕਦੇ ਵੀ ਮਤਲਬ
ਮੈਂ ਕਿਹਾ ਜੀ ਕੋਈ ਉਰੇ ਮਿੱਟੀ ਪਾਉਣ ਵੀ ਨਹੀਂ ਆਇਆ ਕੋਈ ਐਮਐਲਏ ਜਾਂ ਕੋਈ ਹੋਰ। ਇਹਨਾਂ ਨੂੰ ਵੀ ਤਾਂ ਸਰਕਾਰੀ ਗੱਡੀਆਂ ਨੇ, ਇੱਥੇ ਪਬਲਿਕ ਨੂੰ ਔਖਾ ਨਾ।
ਨਹੀਂ, ਐਮਐਲਏ ਸਾਹਿਬ ਵੀ ਇਹ ਪਿੰਡਾਂ ਦੇ ਵਿੱਚ ਦੌਰਾ ਤਾਂ ਕਰਦੇ ਹੋਣਗੇ, ਜਾਂਦੇ ਹੋਣਗੇ ਪ੍ਰੋਗਰਾਮਾਂ ਤੇ।
ਨਾ ਨਾ ਜੀ, ਸਾਡੇ ਤਾਂ ਆਉਂਦੇ ਹੀ ਨਹੀਂ। ਜਿਹੜੀਆਂ ਨਵੀਆਂ ਨੇ ਉਧਰ ਦੇ ਆਉਂਦੇ ਨੇ। ਔਖਾ ਤਾਂ ਸਾਡੇ ਲੋਕਾਂ ਨੂੰ ਆ ਨਾ ਜੀ, ਜਿਹੜੀਆਂ ਗੱਡੀਆਂ ਟੁੱਟਦੀਆਂ ਨੇ, ਇਹਨਾਂ ਲਵੇ ਤਾਂ ਸਰਕਾਰੀ ਨੇ, ਇਹ ਤਾਂ ਬਦਲ ਦੇਣਗੇ।